ਨੂੰ ਖਿਲਾੜੀਆਂ ਦੀ ਧਰਤੀ ਕਿਹਾ ਜਾਂਦਾ ਸੀ ਔਰ ਅੱਜ ਮੇਰੇ ਪੰਜਾਬ ਦੀ ਧਰਤੀ ਨੂੰ ਗੈਂਗਸਟਰ ਲੈਂਡ ਕਿਹਾ ਜਾ ਰਿਹਾ ਹੈ। ਗੈਂਗਸਟਰਾਂ ਦੀ ਧਰਤੀ ਜਿਨ੍ਹਾਂ ਨੇ ਬਣਾਇਆ, ਇਹ ਮਾਨ ਦੀ ਸਰਕਾਰ ਹੈ, ਕੇਜਰੀਵਾਲ ਦੀ ਸਰਕਾਰ ਹੈ। ਮਾਨ ਮਖੌਟਾ ਹੈ, ਕੇਜਰੀਵਾਲ ਪੰਜਾਬ ਚਲਾ ਰਿਹਾ ਹੈ। ਔਰ ਮਿੱਤਰੋ, ਜਿਸ ਵੇਲੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ, ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਪੰਜਾਬ ਦੇ ਅੰਦਰ ਕਤਲ ਨਹੀਂ ਹੁੰਦੇ। ਮੈਂ ਅੱਜ ਸਵੇਰੇ ਸਵੇਰੇ ਉੱਠਿਆ, ਅੰਮ੍ਰਿਤਸਰ ਤੋਂ ਚੱਲ ਰਿਹਾ ਸੀ। ਅੱਜ ਕੱਲ ਸੋਸ਼ਲ ਮੀਡੀਆ ਦਾ ਯੁੱਗ ਹੈ। ਫੇਸਬੁੱਕ ਖੋਲੀ, ਪਹਿਲਾਂ ਹੀ ਕੀ ਆਇਆ? ਜਲੰਧਰ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕ ਕੇ ਬਾਹਰ ਆ ਰਹੇ ਆਮ ਆਦਮੀ ਪਾਰਟੀ ਦਾ ਹੀ ਉਹ ਨੇਤਾ ਸੀ, ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰਤੀ। ਇਹ ਪੰਜਾਬ ਹੈ। ਇਸ ਕਰਕੇ ਮੈਂ ਕਿਹਾ ਇਹ ਗੈਂਗਸਟਰ ਲੈਂਡ ਬਣਾ ਕੇ ਰੱਖਤਾ ਇਹਨਾਂ ਨੇ। ਔਰ ਇਹ ਉਹ ਸਰਕਾਰ ਹੈ ਜਿਹੜੀ ਆਪਣੇ ਐਮਐਲਏ ਦੇ ਭਤੀਜੇ ਦੀ ਰਾਖੀ ਨਹੀਂ ਕਰ ਸਕੀ। ਇਹ ਉਹ ਸਰਕਾਰ ਹੈ ਜਿਹੜੇ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਸਕੀ। ਉਹ ਮੇਰੇ ਪੰਜਾਬ ਦੀ ਰਾਖੀ ਕਿੱਦਾਂ ਕਰ ਸਕਦੀ ਹੈ? ਇਹ ਪੰਜਾਬੀਓ ਸੋਚਣਾ ਪਏਗਾ। ਇਹ ਕਹਿੰਦੇ ਸੀ ਯੁੱਧ ਨਸ਼ਿਆਂ ਦੇ ਵਿਰੁੱਧ, ਨਾਰਾ ਦਿੱਤਾ ਪੰਜਾਬ ਦੇ ਅੰਦਰ, ਪੰਜਾਬ ਦੇ ਅੰਦਰੋਂ ਨਸ਼ਾ ਸਮਾਪਤ ਕਰਾਂਗੇ। ਨਸ਼ਿਆਂ ਦੇ ਖਿਲਾਫ ਯੁੱਧ ਨਹੀਂ ਹੋਇਆ ਸੀਐਮ ਸਾਹਿਬ, ਯੁੱਧ ਸ਼ੁਰੂ ਹੋਇਆ ਯੂਟਿਊਬਰਾਂ ਦੇ ਅਗੇਂਸਟ, ਮੀਡੀਆ ਦੇ ਅਗੇਂਸਟ, ਜਿਹੜੇ ਪੰਜਾਬ ਦੀ ਆਵਾਜ਼ ਉਠਾਉਣਾ ਚਾਹੁੰਦੇ ਨੇ, ਜਿਹੜੇ ਸਰਕਾਰ ਦੀਆਂ ਨਲਾਇਕੀਆਂ ਦੱਸਣਾ ਚਾਹੁੰਦੇ ਨੇ, ਉਹਨਾਂ ਦੇ ਖਿਲਾਫ ਯੁੱਧ ਸ਼ੁਰੂ ਹੋਇਆ। ਨਸ਼ੇ ਦੇ ਖਿਲਾਫ ਯੁੱਧ ਨਹੀਂ ਹੋਇਆ, ਯੁੱਧ ਸ਼ੁਰੂ ਹੋਇਆ ਪੰਜਾਬ ਕੇਸਰੀ ਦੇ ਖਿਲਾਫ, ਯੁੱਧ ਸ਼ੁਰੂ ਹੋਇਆ ਅਜੀਤ ਦੇ ਖਿਲਾਫ, ਯੁੱਧ ਸ਼ੁਰੂ ਹੋਇਆ। ਕੁਝ ਅਖਬਾਰਾਂ ਬੋਲਦੀਆਂ ਨਹੀਂ ਹੈ, ਬਚਿਆ ਕੋਈ ਵੀ ਨਹੀਂ, ਸਾਰਿਆਂ ਦੇ ਖਿਲਾਫ ਯੁੱਧ ਸ਼ੁਰੂ ਕੀਤਾ ਇਹਨਾਂ ਨੇ। ਔਰ ਲੋਕਤੰਤਰ ਦੀ ਦੁਹਾਈ ਦੇਣ ਵਾਲਿਆਂ ਨੇ ਲੋਕਤੰਤਰ ਨੂੰ ਪੰਗੂ ਬਣਾਉਣ ਦਾ ਪੂਰਾ ਕੋਸ਼ਿਸ਼ ਇਹ ਸਰਕਾਰ ਕਰਦੀ ਹੈ, ਪਰ ਪੰਜਾਬੀ ਕਦੀ ਡਰਿਆ ਨਹੀਂ। ਮੈਂ ਤੁਹਾਨੂੰ ਕੱਲ ਦੀ ਇੱਕ ਗੱਲ ਸੁਣਾਉਣਾ। ਹੁਣੇ ਹੁਣੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਬਜਟ ਪੇਸ਼ ਕੀਤਾ। ਆਮ ਆਦਮੀ ਪਾਰਟੀ ਦੀ, ਕਾਂਗਰਸ ਦੀ ਫਿਤਰਤ ਹੈ, ਦੋਨੋਂ ਹੀ ਇੱਕੋ ਹੀ ਸਿੱਕੇ ਦੇ ਪਹਿਲੂ ਨੇ। ਜਦੋਂ ਲੋਕ ਸਭਾ ਦਾ ਚੁਣਾਵ ਹੁੰਦਾ ਤੇ ਦਿੱਲੀ ਤੇ ਜੱਫੀਆਂ ਤੇ ਪੱਪੀਆਂ ਮਾਰਦੇ ਨੇ, ਜਦੋਂ ਪੰਜਾਬ ਚ ਆ ਕੇ ਨੂਰਾ ਕੁਸ਼ਤੀ ਕਰਦੇ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਦੇਸ਼ ਪੱਖੀ, ਕਿਸਾਨ ਪੱਖੀ, ਮਜ਼ਦੂਰ ਪੱਖੀ, ਭੈਣਾਂ ਦੇ ਪੱਖੀ, ਮਹਿਲਾਵਾਂ ਦੇ ਪੱਖੀ ਬਜਟ ਪੇਸ਼ ਕੀਤਾ, ਉਹਦਾ ਵੀ ਵਿਰੋਧ। ਐਡੀ ਵੱਡੀ ਟ੍ਰੇਡ ਡੀਲ ਹੋਈ ਅਮਰੀਕਾ ਦੇ ਨਾਲ, ਦੇਸ਼ ਦੀ ਟ੍ਰੇਡ ਡੀਲ ਹੁੰਦੀ ਹੈ। ਆਮ ਆਦਮੀ ਪਾਰਟੀ ਨੇ ਕੱਲ ਕੀ ਕੀਤਾ? ਘਿਨੌਣੇ ਕੰਮ ਕਰਦੀ ਹੈ। BJP ਨੇ ਉਹਦੇ ਤੇ ਪ੍ਰੈਸ ਕਾਨਫਰੰਸ ਰੱਖੀ ਕਿ ਉਹਦੇ ਲਈ ਪੰਜਾਬ ਦੇ ਕਿਸਾਨ ਦਾ, ਡੇਅਰੀ ਦਾ ਕੀ ਲਾਭ ਹੋ ਰਿਹਾ, ਕਿਸ ਤਰੀਕੇ ਨਾਲ ਉਹਨਾਂ ਰੱਖਿਆ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਨੇ ਚੈਨਲ ਵਾਲਿਆਂ ਨੂੰ ਫੋਨ ਕੀਤੇ, ਖਬਰ ਨਾ ਚਲਾਈਓ, ਖਬਰ ਨਾ ਚਲਾਈਓ, BJP ਦੀ ਪ੍ਰੈਸ ਕਾਨਫਰੰਸ ਨਾ ਦਿਖਾਈਓ, ਸੱਚ ਦੀ ਆਵਾਜ਼ ਨੂੰ ਦਬਾਣਾ ਬੰਦ ਕਰੋ ਮਾਨ। ਔਰ ਮੈਂ ਤੁਹਾਨੂੰ ਕਹਿਣਾ ਕਿ ਪੰਜਾਬੀ ਉੱਠ ਚੁੱਕਿਆ, ਜਾਗ ਚੁੱਕਿਆ। ਔਰ ਉਸ ਪ੍ਰੈਸ ਕਾਨਫਰੰਸ BJP ਨੇ ਦੱਸਿਆ ਕਿ ਇਹਨਾਂ ਦੇ ਪ੍ਰਵਕਤਾ ਤਾਂ ਡੀਲ ਦਾ ਵਿਰੋਧ ਕਰ ਰਹੇ ਨੇ। ਮਹਾਰਾਣੀ ਜੀ, ਇਹਨਾਂ ਦੇ ਆਪਣੇ ਦੋ ਐਮਪੀ ਰਜਿੰਦਰ ਗੁਪਤਾ, ਉਹਦਾ ਰਿਟਨ ਹੈ, ਲਿਖਿਤ ਹੈ, ਜਿਸ ਦਿਨ ਉਹ ਟ੍ਰੇਡ ਡੀਲ ਹੋਈ, ਸਭ ਤੋਂ ਪਹਿਲਾਂ ਅਗਰ ਸਵਾਗਤ ਕਿਸੇ ਨੇ ਕੀਤਾ ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਸਾਂਸਦ ਸਦੱਸਿਆ ਨੇ ਕੀਤਾ। ਉਹ ਪ੍ਰੈਸ ਨੋਟ, ਇਹਨਾਂ ਦੇ ਸਦੱਸਤਾ ਦਾ ਪ੍ਰੈਸ ਨੋਟ ਅਖਬਾਰ ਤੇ ਨਾ ਚਲਾ ਜਾਏ, ਇਹਨਾਂ ਦਾ ਝੂਠ ਨਾ ਫੜਿਆ ਜਾਏ, ਇਹਨਾਂ ਦਾ ਛਲ ਨਾ ਫੜਿਆ ਜਾਏ, ਇਸ ਕਰਕੇ ਇਹਨਾਂ ਨੇ BJP ਦੀ ਪ੍ਰੈਸ ਦੀ ਆਵਾਜ਼ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਇਸ ਵੇਲੇ ਜ਼ਰੂਰੀ ਹੈ ਕਿ ਪੰਜਾਬ ਖੜਾ ਹੋਏ ਜ਼ੁਲਮ ਦੇ ਖਿਲਾਫ, ਪੰਜਾਬ ਖੜਾ ਹੋਏ ਇੱਕ ਤਾਨਾਸ਼ਾਹੀ ਦੇ ਖਿਲਾਫ। ਇਹ ਮਾਨ ਸਾਹਿਬ, ਪੰਜਾਬ ਗੁਰੂਆਂ ਦੀ ਧਰਤੀ ਹੈ, ਪੰਜਾਬ ਸੰਤਾਂ ਦੀ ਧਰਤੀ ਹੈ। ਪੰਜਾਬ ਦੇ ਅੰਦਰ ਸੰਤਾਂ ਦਾ ਸਨਮਾਨ ਹੁੰਦਾ ਹੈ। ਇਹ ਐਸਾ ਮਸਕਰਾ ਮੁੱਖ ਮੰਤਰੀ ਮਿਲਿਆ ਹੈ, ਇਹ ਸੰਤਾਂ ਤੇ ਵੀ ਟਿੱਪਣੀ ਕਰਨ ਤੋਂ ਬਾਜ਼ ਨਹੀਂ ਆਉਂਦਾ। ਸੰਤਾਂ ਦੇ ਅੱਗੇ ਸਿਰ ਝੁਕਾਇਆ ਜਾਂਦਾ ਹੈ, ਸੰਤਾਂ ਤੋਂ ਸਿੱਖਿਆ ਲਈ ਜਾਂਦੀ ਹੈ।
ਲੇਕਿਨ ਇਹ ਸੰਤਾਂ ਦੇ ਉੱਤੇ ਵੀ ਟਿੱਪਣੀ ਕਰਦਾ, ਇਹ ਸੰਤਾਂ ਦਾ ਵੀ ਅਪਮਾਨ ਹੈ, ਪੰਜਾਬੀ ਪਰੰਪਰਾਵਾਂ ਦਾ ਵੀ ਅਪਮਾਨ ਹੈ ਔਰ ਇਹ ਪੰਜਾਬ ਦੇ ਹਰ ਬੰਦੇ ਦਾ ਅਪਮਾਨ ਕਰਨ ਤੋਂ ਚੂਕ ਨਹੀਂ ਕਰਦਾ। ਹੁਣੇ ਹੁਣੇ ਦੇਸ਼ ਦੇ ਅੰਦਰ ਕ੍ਰਾਂਤੀਕਾਰੀ ਪਰਿਵਰਤਨ ਨਰਿੰਦਰ ਭਾਈ ਮੋਦੀ ਜੀ ਨੇ ਲਿਆਂਦਾ। ਨਰਿੰਦਰ ਭਾਈ ਮੋਦੀ ਜੀ ਨੇ ਮਜ਼ਦੂਰ ਦੇ, ਦਲਿਤ ਦੇ, ਕਮਜ਼ੋਰ ਦੇ ਜੀਵਨ ਦੇ ਅੰਦਰ ਪਰਿਵਰਤਨ ਆਏ। ਮਨਰੇਗਾ ਨੂੰ ਜੀ ਰਾਮ ਦੇ ਅੰਦਰ ਬਦਲਿਆ। ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ। ਜਦੋਂ ਕੋਈ ਸਕੀਮ ਆਂਦੀ ਹੈ, ਉਹਦੇ 'ਚ ਜਦੋਂ ਕੋਈ ਕਮੀਆਂ ਪੈ ਜਾਂਦੀਆਂ, ਦੋਸ਼ ਦਿਖਦੇ ਨੇ, ਭ੍ਰਸ਼ਟਾਚਾਰ ਦਿਖਦਾ ਹੈ, ਗਰੀਬ ਨੂੰ ਉਹਦਾ ਹੱਕ ਨਹੀਂ ਮਿਲਦਾ, ਉਹਦੇ 'ਚ ਬਦਲਾਅ ਆਉਂਦਾ। ਜਦੋਂ ਬਦਲਾਅ ਆਉਂਦਾ, ਫਿਰ ਉਹਦੇ 'ਚ ਨਾਂ ਵੀ ਬਦਲਿਆ ਜਾਂਦਾ। ਲੇਕਿਨ ਆਮ ਆਦਮੀ ਔਰ ਕਾਂਗਰਸ ਕਦੀ ਵੀ ਪੰਜਾਬ ਹਤੈਸ਼ੀ ਨਹੀਂ ਰਹੀ, ਕਦੀ ਵੀ ਦਲਿਤ ਹਤੈਸ਼ੀ ਨਹੀਂ ਰਹੀ, ਕਦੀ ਵੀ ਗਰੀਬ ਹਤੈਸ਼ੀ ਨਹੀਂ ਰਹੀ ਔਰ ਕਦੀ ਵੀ ਮਜ਼ਦੂਰ ਹਤੈਸ਼ੀ ਨਹੀਂ ਰਹੀ। ਅਗਰ ਇਹ ਮਜ਼ਦੂਰ ਹਤੈਸ਼ੀ ਹੁੰਦੇ, ਇਹ ਮਨਰੇਗਾ ਚੇਂਜ ਕਿਉਂ ਕਰਨਾ ਪਿਆ, ਜੀ ਰਾਮ ਕਿਉਂ ਲਿਆਣਾ ਪਿਆ? 100 ਦਿਨ ਦਿਹਾੜੀ ਦੇਣੀ ਸੀ, ਦਸੰਬਰ ਤੱਕ 26 ਦਿਹਾੜੀਆਂ ਲੱਗੀਆਂ ਸੀ ਮਜ਼ਦੂਰ ਦੀ। ਪਿਛਲੇ ਸਾਲ 26 ਦਿਹਾੜੀਆਂ ਲੱਗੀਆਂ ਸੀ ਔਰ ਉਹਦੇ ਅੰਦਰ ਭ੍ਰਸ਼ਟਾਚਾਰ ਹੋ ਰਿਹਾ ਸੀ। 10,000 ਭ੍ਰਸ਼ਟਾਚਾਰ ਦੇ ਪੰਜਾਬ ਦੇ ਅੰਦਰ ਕੇਸ ਆ। ਪੱਤਰਕਾਰ ਮਿੱਤਰੋ, 3500 ਕੇਸ ਐਸੇ ਨੇ ਜਿਨ੍ਹਾਂ ਦਾ ਸੋਸ਼ਲ ਆਡਿਟ 'ਚ ਭ੍ਰਸ਼ਟਾਚਾਰ ਫੜਿਆ ਜਾ ਚੁੱਕਿਆ, ਉਹਦੀ ਰਿਕਵਰੀ ਹੋਣੀ ਚਾਹੀਦੀ ਹੈ। ਲੇਕਿਨ ਇਹ ਸਰਕਾਰ ਭ੍ਰਸ਼ਟਾਚਾਰੀਆਂ ਨੂੰ ਖਤਮ ਨਹੀਂ ਕਰਨਾ ਚਾਹੁੰਦੀ। ਮੋਦੀ ਨੇ ਜੀ ਰਾਮ ਲਾ ਕੇ ਇਹਨਾਂ ਦੀ ਭ੍ਰਸ਼ਟਾਚਾਰ ਦੀ ਦੁਕਾਨ ਦੇ ਉੱਤੇ ਤਾਲਾ ਲਗਾਇਆ ਔਰ ਗਰੀਬ ਦਾ ਹੱਕ ਗਰੀਬ ਨੂੰ ਮਿਲੇ, ਇਸ ਕਰਕੇ ਜੀ ਰਾਮ ਆਇਆ। ਔਰ ਜੀ ਰਾਮ ਦਾ ਮਤਲਬ ਹੈ 125 ਦਿਨ ਕੰਮ ਦੇਣਾ ਪਏਗਾ। ਪਹਿਲਾਂ ਕੀ ਹੁੰਦਾ ਸੀ ਸੀਐਮ ਸਾਹਿਬ, ਐਕਾ ਮੇਰਾ ਹਰ ਵਿਧਾਨ ਸਭਾ 'ਚ ਜਾਣਾ ਹੋ ਰਿਹਾ, ਚੌਪਾਲ ਹੋ ਰਹੀ ਹੈ, ਮੈਂ ਭੈਣ ਜੀ ਦੇ ਵੀ ਉੱਥੇ ਵਿਧਾਨ ਸਭਾ 'ਚ ਆਇਆ। ਮੈਂ ਕੋਈ ਕਹਾਣੀਆਂ ਨਹੀਂ ਸੁਣਾ ਰਿਹਾ। ਮਨਰੇਗਾ ਦੀਆਂ ਭੈਣਾਂ ਮੈਨੂੰ ਮਿਲੀਆਂ, ਮੈਂ ਚੌਪਾਲ ਲਗਾ ਰਿਹਾ ਉਸ ਤੋਂ ਬਾਅਦ। ਉਹ ਕੀ ਕਹਿੰਦੀ ਹੈ? ਮੈਂ ਕਿਹਾ ਭੈਣ ਜੀ ਦਿਹਾੜੀ ਦਿਹੂੜੀ ਠੀਕ ਲੱਗੀ ਆ?
ਕਹਿੰਦੇ ਜੀ ਦਿਹਾੜੀਆਂ ਤੇ 10 ਲੱਗੀਆਂ, ਪਰ ਪੈਸੇ ਪੰਜਾਂ ਦੇ ਮਿਲੇ ਨੇ। ਇੱਕ ਕਹਿ ਰਹੀ ਹੈ ਕਿ ਸਾਲ ਤੋਂ ਮੇਰਾ ਪੈਸਾ ਹੀ ਨਹੀਂ ਮਿਲਿਆ। ਦੂਜੀ ਕਹਿ ਰਹੀ ਹੈ ਕਿ ਮੇਰੇ ਕਾਰਡ ਜਿਹੜੇ ਆ ਸਰਪੰਚ ਨੇ ਤੇ ਐਮਐਲਏ ਨੇ ਆਪਣੇ ਘਰ ਰੱਖੇ ਨੇ। ਸਕੀਮ ਕਾਹਦੇ ਲਈ ਸੀ? ਗਰੀਬ ਨੂੰ ਦਿਹਾੜੀ ਮਿਲੇ। ਸਕੀਮ ਕਾਹਦੇ ਲਈ ਸੀ? ਉਹਦਾ ਘਰ ਚਲੇ। ਲੇਕਿਨ ਉਹਦੇ ਅੰਦਰ ਭ੍ਰਸ਼ਟਾਚਾਰ ਹੋ ਰਿਹਾ ਸੀ। ਹੁਣ ਕੀ ਹੈ? ਮੋਦੀ ਨੇ ਭ੍ਰਸ਼ਟਾਚਾਰ ਰੋਕਿਆ। ਮੋਦੀ ਜੀ ਕਹਿ ਰਿਹਾ 125 ਦਿਨ ਕੰਮ ਦੇਣਾ ਪਏਗਾ। ਅਗਰ ਕੋਈ ਮਜ਼ਦੂਰ ਕੰਮ ਮੰਗਣ ਆਂਦਾ ਹੈ, 7 ਦਿਨ ਦੇ ਅੰਦਰ ਦਿਹਾੜੀ ਲਵਾਣੀ ਪਏਗੀ, ਔਰ ਅਗਰ 7 ਦਿਨ ਦੇ ਅੰਦਰ ਦਿਹਾੜੀ ਨਹੀਂ ਲੱਗਦੀ ਹੈ ਤੇ ਦਿਹਾੜੀ ਦੇ ਉੱਤੇ ਵਿਆਜ ਦੇਣਾ ਪਏਗਾ, ਵਿਆਜ ਦੇਣਾ ਪਏਗਾ। ਔਰ ਮਜ਼ਦੂਰ ਦੀ ਪੇਮੈਂਟ ਸਾਲ ਸਾਲ 6-6 ਮਹੀਨੇ ਤੁਸੀਂ ਆਪਣੇ ਜੇਬੇ 'ਚ ਨਹੀਂ ਪਾ ਸਕਦੇ। ਕੰਮ ਕਰਨ ਦੇ 7 ਦਿਨਾਂ ਦੇ ਅੰਦਰ ਅੰਦਰ ਉਹਦੀ ਪੇਮੈਂਟ ਕਰਨੀ ਪਏਗੀ। ਮਾਨ ਸਾਹਿਬ, ਅਗਰ ਤੁਸੀਂ ਦਲਿਤਾਂ ਦੇ ਹਿਤੈਸ਼ੀ ਹੋ, ਮਜ਼ਦੂਰਾਂ ਦੇ ਹਿਤੈਸ਼ੀ ਹੋ, ਤੇ ਫਿਰ ਸਭ ਸੈਣੀ ਸਾਹਿਬ ਦਾ ਚੈਲੰਜ ਸਵੀਕਾਰ ਕਰੋ ਨਾ। ਮੁੱਖ ਮੰਤਰੀ ਹਰਿਆਣਾ ਦਾ ਚੈਲੰਜ ਸਵੀਕਾਰ ਕਰੋ। ਪੰਜਾਬ ਦੇ ਅੰਦਰ ਮਜ਼ਦੂਰ ਨੂੰ ਦਿਹਾੜੀ ਮਿਲ ਰਹੀ ਹੈ 346 ਰੁਪਏ, ਔਰ ਇਹ ਹਰਿਆਣਾ ਦੀ ਮਿੱਟੀ ਦਾ ਪੁੱਤ, BJP ਦਾ ਸ਼ੇਰ, ਹਰਿਆਣਾ ਦਾ ਮੁੱਖ ਮੰਤਰੀ, ਗਰੀਬਾਂ ਦਾ, ਮਜ਼ਦੂਰਾਂ ਦਾ ਮਸੀਹਾ, ਆਪਣੀ ਸਰਕਾਰ ਵੱਲੋਂ 50 ਰੁਪਏ ਪਾਉਂਦੇ ਹੋ ਜੀ ਐਕਸਟਰਾ। ਮੁੱਖ ਮੰਤਰੀ ਜੀ, ਕਿੰਨੇ ਰੁਪਏ ਜ਼ਿਆਦਾ ਪਾ ਦਿੰਦੇ ਹੋ ਇਹ ਮਜ਼ਦੂਰਾਂ ਦੀ ਦਿਹਾੜੀ 'ਚ? 400 ਰੁਪਏ ਉੱਥੇ। ਫਿਰ ਕੌਣ ਹੈ ਫਿਰ ਦਲਿਤਾਂ ਦਾ ਮਸੀਹਾ? BJP ਹੋਈ ਨਾ ਮਾਨ ਹੋਇਆ? ਇਹ ਗੱਲਾਂ ਹੀ ਕਰਦਾ। ਔਰ ਇੱਕ ਗੱਲ ਹੋਰ ਸੁਣ ਲਓ, ਨਵਾਂ ਡਰਾਮਾ ਸ਼ੁਰੂ ਹੋਇਆ ਭੈਣੋ। ਇਹ ਬਜਟ ਆ ਰਿਹਾ, ਹਜ਼ਾਰ ਹਜ਼ਾਰ ਰੁਪਏ ਮਿਲ ਗਿਆ ਤੁਹਾਨੂੰ। ਹੁਣ ਤਾਂ 48,000 ਰੁਪਏ ਮਿਲ ਗਿਆ ਹੋਣਾ। ਜੇ ਮਿਲ ਗਿਆ ਤਾਂ ਹੱਥ ਖੜੇ ਕਰੋ, ਨਹੀਂ ਮਿਲਿਆ ਤੇ ਆਊਂ ਕਰੋ, ਆਊਂ ਕਰਕੇ ਦੱਸੋ ਨਾ। ਉਹ ਪਿਛਲੀਆਂ ਨੂੰ ਮਿਲ ਗਿਆ? ਉਹ ਬੀਬੀਓ, ਹੱਥ ਖੜਾ ਕਰੋ ਜਿਹੜਾ ਨਹੀਂ ਮਿਲਿਆ ਨਾ। ਤੇ ਕਿਤੇ ਦੇ ਝਾਂਸੇ 'ਚ ਨਾ ਆ ਜੀ ਓਏ ਠਾਗੀਓ।
ਠੱਗ ਵੀ ਹੈ, ਡਰਾਮੇਬਾਜ਼ ਵੀ ਹੈ, ਚੁਟਕਲੇਬਾਜ਼ ਵੀ ਹੈ। ਔਰ ਹੁਣ ਤਾਂ ਦਿੱਲੀ ਵਾਲੇ ਵੀ ਨਾਲ ਰਲੇ ਦੇ ਨੇ, ਚਾਰ ਪੰਜ ਜਣੇ, ਕੇਜਰੀਵਾਲ, ਸਿਸੋਦੀਆ, ਜੈਨ, ਪਤਾ ਨਹੀਂ ਕਿਹੜੇ ਕਿਹੜੇ ਨੇ। ਦਿੱਲੀ ਦੇ ਜੇਲ੍ਹ ਰਿਟਰਨ ਨੇ, ਉਹ ਤਿਹਾੜ ਜੇਲ੍ਹ ਤੋਂ ਵਾਪਸ ਆਏ ਨੇ, ਹੁਣ ਪੰਜਾਬ ਨੂੰ ਲੁੱਟ ਰਹੇ ਨੇ। ਤੇ ਬਜਟ 'ਚ ਕਿਤੇ 1000 ਦੇ ਦਿੱਤਾ ਤਾਂ ਮੰਨਣਾ ਚਾਹੀਓ। ਉਹਨਾਂ ਨੂੰ ਇਹ ਕਹੀਓ 60,000 ਰੁਪਇਆ ਬੰਦਾ 5 ਸਾਲ ਦਾ, 60,000 ਦਿਓ। ਇਹ ਮੁੱਖ ਮੰਤਰੀ ਬਣੇ। ਹੁਣ ਫਰਕ ਦੇਖੋ BJP ਦਾ, ਇਹਨਾਂ ਨੇ ਭੈਣਾਂ ਨਾਲ ਧੋਖਾ ਨਹੀਂ ਕੀਤਾ, ਇਹ 1000 ਨਹੀਂ ਦੇ ਪਾਇਆ। ਮੁੱਖ ਮੰਤਰੀ ਜੀ ਕਿੰਨੇ ਦੇ ਰਹੇ ਹੋ ਜੀ? 2100।
ਸਾਥੀਓ, ਆਪ ਸਭ ਦੇਖ ਰਹੇ हैं, ਉਹਨਾਂ ਦਾ ਨੇਤਾ ਤਿਹਾੜ ਜੇਲ੍ਹ ਵਿੱਚ ਰਿਹਾ, ਨੇਤਾ ਤਿਹਾੜ ਜੇਲ੍ਹ ਵਿੱਚ ਪੜਿਆ, ਜ਼ਮਾਨਤ ਤੇ ਆਇਆ, ਕੁਝ ਜ਼ਮਾਨਤਾਂ ਤੇ ਕੁਝ ਜੇਲ੍ਹ ਦੇ ਵਿੱਚ ਪੜੇ ਨੇ, ਜਿਹੜੀ ਇਮਾਨਦਾਰੀਆਂ ਦੀ ਗੱਲਾਂ ਕਰਦੇ ਸੀ। ਔਰ ਮੁਝੇ ਤੋਂ ਮੈਂ ਜਦੋਂ ਮੈਂ ਇੱਕ ਪਿੰਡ ਦੇ ਵਿੱਚ ਗਿਆ ਤਾਂ ਵਹਾਂ ਦੇ ਲੋਕਾਂ ਨੇ ਮੁਝੇ ਦੱਸਿਆ, ਉਹ ਕਹਿਣ ਲੱਗੇ ਕਿ ਕਿਸੇ ਵੀ ਆਫਿਸ ਤੇ 80 ਜਾਣ, ਬਿਨਾਂ ਪੈਸੇ ਦੇ ਕੋਈ ਸਾਈਨ ਨਹੀਂ ਕਰਦਾ, ਇੰਨਾ ਭ੍ਰਸ਼ਟਾਚਾਰ। ਸਾਥੀਓ, ਪੰਜਾਬ ਇਹ ਸਾਡਾ ਹੱਸਦਾ ਖੇਲਦਾ ਪੰਜਾਬ, ਇਹਨੂੰ ਕੀ ਹੋ ਗਿਆ ਹੈ? ਸਾਥੀਓ, ਇਹ ਅੱਜ ਹਮ ਸਭ ਨੇ ਇੱਕ ਸੰਕਲਪ ਲੈਣ ਦੀ ਆਵਸ਼ਕਤਾ ਹੈ। ਮੈਂ ਆਪ ਲੋਕਾਂ ਨੂੰ ਅੱਜ ਇਹ ਵਾਅਦਾ ਦਿੰਦਾ ਕਿ ਪੰਜਾਬ ਦੇ ਵਿੱਚ ਆਪ ਸਭ ਦੇ ਆਸ਼ੀਰਵਾਦ ਤੇ ਜਦੋਂ ਯਹਾਂ ਕਮਲ ਦਾ ਫੁੱਲ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਖਿਲਣਾ, ਇਹ ਡਬਲ ਇੰਜਨ ਦੀ ਸਰਕਾਰ ਬਣਨੀ ਹੈ। ਜਿਹੜੇ ਕੰਮ ਹਰਿਆਣਾ ਦੇ ਵਿੱਚ ਹੋ ਰਹੇ ਨੇ, ਉਹ ਸਾਰੇ ਕੰਮ ਉਹ ਪੰਜਾਬ ਦੇ ਵਿੱਚ ਵੀ ਲਾਗੂ ਹੋਣਗੇ। ਇੱਕ ਵੀ ਕੰਮ ਐਸਾ ਨਹੀਂ ਹੋਗਾ ਜਿਹੜਾ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣਗੇ। ਸਾਥੀਓ, ਹਮਨੇ ਪੰਜਾਬ ਨੂੰ ਅੱਗੇ ਕਰਨਾ ਸੀ। ਯਹਾਂ ਤੋਂ ਬੜੀਆਂ ਬੜੀਆਂ ਗੱਲਾਂ ਕੀਤੀ ਗਈਆਂ, ਕਹਿਣ ਲੱਗੇ ਕਿ 80 ਯੁਵਾਆਂ ਨੂੰ ਰੋਜ਼ਗਾਰ ਦੇਵਾਂਗੇ। ਮੈਂ ਅੱਜ ਇਹ ਪੁੱਛਣਾ ਚਾਹਨਾ ਪੰਜਾਬ ਸਰਕਾਰ ਨੂੰ, ਉਹ ਤੁਸੀਂ ਵਾਅਦੇ ਕੀਤੇ ਪੰਜਾਬ ਦੇ ਲੋਕਾਂ ਦੇ ਨਾਲ, ਉਹ ਇੱਕ ਸਵੇਤ ਪੱਤਰ ਜਾਰੀ ਕਰਕੇ ਗੱਲ ਕਰ ਕਿ ਮੈਂ ਕਿੰਨੇ ਵਾਅਦੇ ਪੂਰੇ ਕੀਤੇ ਨੇ। ਸਾਡੀ ਹਰਿਆਣਾ ਦੀ ਸਰਕਾਰ ਆਪਣੇ ਬਜ਼ੁਰਗਾਂ ਨੂੰ 3200 ਰੁਪਏ ਮਹੀਨਾ ਦੇਣ ਦਾ ਕੰਮ ਕਰਦੀ ਹੈ। 3200 ਰੁਪਏ, 3200 ਰੁਪਏ ਮਹੀਨਾ ਦੇਣ ਦਾ ਕੰਮ ਕਰਦੀ ਹੈ ਬਜ਼ੁਰਗਾਂ ਨੂੰ। ਔਰ ਯਹਾਂ ਪੰਜਾਬ ਦੇ ਵਿੱਚ ਇਹ 1500 ਰੁਪਏ ਦੇਣ ਦਾ ਕੰਮ ਕਰ ਰਹੇ। ਔਰ ਇਹਨਾਂ ਨੇ ਵਾਅਦਾ ਕੀਤਾ ਬਜ਼ੁਰਗਾਂ ਦੇ ਨਾਲ ਕਿ ਸਾਡੀ ਸਰਕਾਰ ਆਊਗੀ, ਅਸੀਂ 2500 ਰੁਪਏ ਦੇਣ ਦਾ ਕੰਮ ਕਰਾਂਗੇ। ਇਹ ਵਾਅਦਾ ਕੀਤਾ ਸੀ।
ਅਰੇ 4 ਸਾਲ 5 ਸਾਲ ਨਿਕਲ ਰਹੇ ਨੇ, 1500 ਰੁਪਏ ਵੀ ਉਹਨਾਂ ਨੂੰ ਨਹੀਂ ਮਿਲ ਰਹੇ ਸੀ। अभी हमारे अध्यक्ष जी अश्विनी जी बोल रहे 1500 रुपए भी नहीं मिल रहे ਸੀ। हमारे पूनिया साहब बोल रहे ਨੇ ਕਿ ਜਿਨ੍ਹਾਂ ਤੇ 2 ਏਕੜ ਜ਼ਮੀਨ ਹੈ ਉਹਨਾਂ ਨੂੰ ਵੀ ਨਹੀਂ ਮਿਲਦਾ। और मैं तो और भी देख रहा था पूनिया साहब, यहां जो इन्होंने लिमिट लगाई है, वो लिमिट लगाई है ਕਿ ਜਿਨ੍ਹਾਂ ਪਰਿਵਾਰਾਂ ਦੀ ਇਨਕਮ 60,000 ਰੁਪਏ ਹੈ, ਉਨ ਪਰਿਵਾਰਾਂ ਨੂੰ 1500 ਰੁਪਏ ਬਜ਼ੁਰਗਾਂ ਨੂੰ ਦੇਣ ਦਾ ਕੰਮ ਕਰ ਰਹੇ ਹਨ। ਸਾਥੀਓ, ਮੈਂ ਬਤਾਣਾ ਚਾਹੁੰਦਾ, ਸਾਡੇ ਹਰਿਆਣਾ ਦੇ ਵਿੱਚ ਜਿਨ੍ਹਾਂ ਪਰਿਵਾਰਾਂ ਦੀ ਇਨਕਮ 3 ਲੱਖ ਰੁਪਏ ਹੈ, ਉਹਨਾਂ ਪਰਿਵਾਰਾਂ ਨੂੰ ਸਾਡੀ ਸਰਕਾਰ ਬਜ਼ੁਰਗਾਂ ਨੂੰ ਸਨਮਾਨ ਦੇਣ ਦਾ ਕੰਮ ਕਰ ਰਹੀ ਹੈ, 3200 ਰੁਪਏ ਮਹੀਨਾ ਦੇਣ ਦਾ ਕੰਮ ਕਰ ਰਹੀ ਹੈ। ਅੱਜ ਮੈਂ ਆਪ ਨੂੰ ਬਤਾਣਾ ਚਾਹੁੰਦਾ, ਹਰਿਆਣਾ ਦੇ ਵਿੱਚ 34.5 ਲੱਖ ਬਜ਼ੁਰਗਾਂ ਨੂੰ ਅਸੀਂ 3200 ਰੁਪਏ ਦੇਣ ਦਾ ਕੰਮ ਕਰਦੇ ਆ। 1 ਤਾਰੀਖ ਸੇ ਲੈ ਕਰਕੇ 10 ਤਾਰੀਖ ਦੇ ਵਿੱਚ ਉਹਦੇ ਖਾਤੇ ਦੇ ਵਿੱਚ ਪੈਸਾ ਪਹੁੰਚਾਉਣ ਦੀ ਗਰੰਟੀ ਅਗਰ ਕਿਸੇ ਦੀ ਹੈ ਤਾਂ ਇਹ ਨਰਿੰਦਰ ਮੋਦੀ ਔਰ ਭਾਰਤੀ ਜਨਤਾ ਪਾਰਟੀ ਸਰਕਾਰ ਦੀ ਗਰੰਟੀ ਹੈ। ਸਾਥੀਓ, ਸਾਡੀ ਸਰਕਾਰ ਲਾਡੋ ਲక్ష్ਮੀ ਯੋਜਨਾ 2100 ਰੁਪਏ ਮਹਿਲਾਵਾਂ ਨੂੰ ਦੇਣ ਦਾ ਕੰਮ ਕਰ ਰਹੀ ਹੈ। ਮਹਿਲਾਵਾਂ ਦੀ ਰਸੋਈ ਦੇ ਵਿੱਚ 500 ਰੁਪਏ ਦਾ ਗੈਸ ਦਾ ਸਿਲੰਡਰ ਪਹੁੰਚਾਉਣ ਦਾ ਕੰਮ ਕਰ ਰਹੀ ਹੈ। ਜਿਨ ਪਰਿਵਾਰਾਂ ਦੀ ਇਨਕਮ 1 ਲੱਖ ਰੁਪਏ ਤੋਂ ਕਮ ਹੈ, ਉਹਨਾਂ ਪਰਿਵਾਰਾਂ ਨੂੰ 1000 ਕਿਲੋਮੀਟਰ ਦਾ, 1000 ਕਿਲੋਮੀਟਰ ਦਾ ਹਰਿਆਣਾ ਰੋਡਵੇਜ਼ ਦਾ ਬੱਸ ਪਾਸ ਵੀ ਦੇਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ। 1000 ਕਿਲੋਮੀਟਰ। ਗਰੀਬ ਵਿਅਕਤੀ ਨੂੰ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਹੈ, कहीं दवाई लेने के लिए जाना है, तो उसको चिंता नहीं है ਕਿ ਉਹਨੂੰ ਕਿਰਾਇਆ ਦੇਣ ਦੀ ਜ਼ਰੂਰਤ ਪਊਗੀ। ਉਹਨੂੰ ਕਿਰਾਏ ਦੇਣ ਦੀ ਵੀ ਜੋ ਲੋੜ ਨਹੀਂ ਹੈ। ਉਸ ਦੇ ਨਾਲ ਹਮ 1000 ਕਿਲੋਮੀਟਰ ਦਾ ਪਾਸ ਦੇਣ ਦਾ ਕੰਮ ਉਹਨਾਂ ਨੂੰ ਕਰ ਰਹੇ ਹਾਂ, ਮੁਫਤ ਦੀ ਯਾਤਰਾ ਉਹਨਾਂ ਨੂੰ ਕਰ ਰਹੇ ਹਾਂ। ਸਾਥੀਓ, ਸਾਡੀ ਸਰਕਾਰ ਨੇ ਜਿਹੜੇ ਕੰਮ ਹਰਿਆਣਾ ਦੇ ਵਿੱਚ ਬੜੇ ਪੱਧਰ ਤੇ ਕੀਏ ਜਾ ਰਹੇ ਨੇ, ਮੈਂ ਆਪ ਲੋਕਾਂ ਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਆਦਰਣੀय ਮੋਦੀ ਜੀ ਅਭੀ 31 ਤਾਰੀਖ ਨੂੰ ਪੰਜਾਬ ਦੇ ਵਿੱਚ ਆਏ ਸੀ। ਸੰਤ ਸ਼ਿਰੋਮਣੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਜਯੰਤੀ ਦੇ ਵਿੱਚ ਉਹ ਆਏ ਸੀ। ਉਹਨਾਂ ਨੇ ਯਹਾਂ ਹਲਵਾਰਾ ਏਅਰਪੋਰਟ ਦਾ ਉਦਘਾਟਨ ਕੀਤਾ ਔਰ ਆਦਮਪੁਰ ਦੇ ਏਅਰਪੋਰਟ ਦਾ ਨਾਂ ਗੁਰੂ ਰਵਿਦਾਸ ਜੀ ਦੇ ਨਾਮ ਰੱਖਣ ਦਾ ਕੰਮ ਕੀਤਾ। ਜਦ ਉਹ ਪੰਜਾਬ ਦੀ ਭੂਮੀ ਤੇ ਆਏ, ਉਹ ਗੱਲ ਕਰ ਰਹੇ ਸੀ ਕਿ ਪੰਜਾਬ ਸਾਡਾ, ਚਾਹੇ ਲੁਧਿਆਣਾ ਸ਼ਹਿਰ ਹੋਵੇ, ਚਾਹੇ ਜਲੰਧਰ ਸ਼ਹਿਰ ਹੋਵੇ, ਅੰਮ੍ਰਿਤਸਰ ਸ਼ਹਿਰ ਹੋਵੇ, ਇਨ ਸ਼ਹਿਰਾਂ ਨੂੰ ਅਸੀਂ ਇੰਡਸਟਰੀ ਦੇ ਵਿੱਚ ਇਹਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਪੰਜਾਬ ਦੇ ਵਿੱਚ ਸਾਡੀ ਸਰਕਾਰ ਆਊਗੀ, ਸਾਡੀ ਸਰਕਾਰ ਇਹਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਕਰੂਗੀ ਤਾਂ ਕਿ ਯਹਾਂ ਦੇ ਯੁਵਾ ਨੂੰ ਰੋਜ਼ਗਾਰ ਮਿਲਣ। ਸਾਥੀਓ, ਮੈਂ ਇੱਕ ਹੋਰ ਗੱਲ ਆਪ ਲੋਕਾਂ ਨੂੰ ਕਹਿਣਾ ਚਾਹੁੰਦਾ। ਅਭੀ ਸਾਡੇ ਸਟੇਟ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੇ ਗੱਲ ਕੀਤੀ ਸੀ ਨਸ਼ੇ ਦੀ, ਬੜੀ ਗੱਲ ਯਹਾਂ ਪਰ ਇਹਨਾਂ ਨੇ ਬੜਾ ਵਾਅਦਾ ਕੀਤਾ ਸੀ ਕਿ ਅਸੀਂ ਨਸ਼ੇ ਨੂੰ ਖਤਮ ਕਰਾਂਗੇ, ਪਰੰਤੂ ਨਸ਼ਾ ਤਾਂ ਖਤਮ ਨਹੀਂ ਕੀਤਾ, ਤਾਂ ਨਸ਼ੇ में और ਡੁਬੋਣ ਦਾ ਕੰਮ ਕੀਤਾ ਹੈ। ਸਾਥੀਓ, ਇਹਦੇ ਉੱਪਰ ਕੋਈ ਕੰਮ ਨਹੀਂ ਕੀਤਾ। ਅਗਰ ਕੰਮ ਕਹੀਂ ਕੀਤਾ ਜਾਂ ਕੰਮ ਕਹੀਂ ਦਿਖਾਈ ਦੇਣਾ ਹੈ, ਉਹ ਕਾਗਜ਼ਾਂ ਤੇ ਅਖਬਾਰਾਂ ਦੀ ਸੁਰਖੀਆਂ ਦੇ ਵਿੱਚ ਦਿੰਦਾ। ਅਖਬਾਰਾਂ ਤੇ ਲੱਖਾਂ ਰੁਪਇਆ ਦੀ ਐਡ, ਜਿਸ ਐਡ ਦਾ ਪੈਸਾ ਪੰਜਾਬ ਦੇ ਵਿਕਾਸ ਦੇ ਲਈ ਖਰਚ ਹੋਣਾ ਚਾਹੀਦਾ, ਉਸ ਐਡ ਨੂੰ ਅਖਬਾਰਾਂ ਦੇ ਵਿੱਚ ਲਗਾ ਕਰਕੇ ਕਿ ਨਸ਼ੇ ਦੇ ਵਿਰੁੱਧ ਔਰ ਸਾਡਾ ਯੁੱਧ, ਇਹ ਐਸੀ ਐਡਾਂ ਦੇ ਕੇ ਲੋਕਾਂ ਨਾਲ ਉਹਨਾਂ ਨੂੰ ਪੇਟ ਭਰਨ ਦਾ ਕੰਮ ਕਰ ਰਹੇ ਨੇ। ਸਾਥੀਓ, ਇਹਨਾਂ ਨੇ ਇਹ ਵੀ ਗੱਲ ਕੀਤੀ ਸੀ ਕਿ ਅਸੀਂ ਯੁਵਾ ਨੂੰ ਰੋਜ਼ਗਾਰ ਦੇਵਾਂਗੇ। ਮੈਂ ਅੱਜ ਇਹ ਵੀ ਪੁੱਛਣਾ ਚਾਹੁੰਦਾ ਕਿ ਕਿੰਨੇ ਯੁਵਾਆਂ ਨੂੰ ਪੰਜਾਬ ਦੇ ਰੋਜ਼ਗਾਰ ਦਿੱਤਾ? ਸਾਡਾ ਯੁਵਾ ਰੋਜ਼ਗਾਰ ਤੋਂ ਦੇਣ ਦਾ ਕੰਮ ਨਹੀਂ ਕੀਤਾ, ਨਸ਼ੇ ਵਿੱਚ ਧਕੇਲਣ ਦਾ ਕੰਮ ਕੀਤਾ ਔਰ ਸਾਡਾ ਯੁਵਾ ਡੰਕੀ ਰੂਟ ਤੇ ਬਾਹਰ ਜਾਣ ਦਾ ਕੰਮ ਕਰ ਰਿਹਾ। ਸਾਡੀ ਸਰਕਾਰ ਨੇ ਹਰਿਆਣਾ ਦੇ ਵਿੱਚ ਕਿ ਸਾਡਾ ਯੁਵਾ ਡੰਕੀ ਰੂਟ ਤੇ ਬਾਹਰ ਨਾ ਜਾ, ਉਹਦੇ ਲਈ ਸਾਡੀ ਸਰਕਾਰ ਨੇ ਇੱਕ ਵਿਦੇਸ਼ ਸਹਿਯੋਗ ਵਿਭਾਗ ਬਣਾਉਣ ਦਾ ਕੰਮ ਕੀਤਾ ਹੈ। ਔਰ ਵਿਦੇਸ਼ ਸਹਿਯੋਗ ਵਿਭਾਗ ਜੋ ਸਾਡੀ ਸਰਕਾਰ ਨੇ ਬਣਾਇਆ ਕਿ ਜਿਹੜੇ ਯੁਵਾ ਬਾਹਰ ਜਾਣਾ ਚਾਹੁੰਦੇ ਆ, ਸਾਡੀ ਸਰਕਾਰ ਵਹਾਂ ਤੇ ਉਹ ਵੈਕੈਂਸੀ ਲੈ ਕਰਕੇ ਆਉਂਦੀ ਆ। ਔਰ ਮੁਝੇ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਯੁਵਾ ਦਾ ਕੋਈ ਹਰਿਆਣਾ ਦੇ ਵਿੱਚ ਪੈਸਾ ਨਹੀਂ ਲੱਗਦਾ, ਉਹਦਾ ਮਾਤਰ ਟਿਕਟ ਦਾ ਕਿਰਾਇਆ ਹੀ ਲੱਗਦਾ ਹੈ। ਟਿਕਟ ਦਾ ਕਿਰਾਇਆ ਲੈ ਕਰਕੇ ਉਹਨੂੰ ਬਾਹਰ ਭੇਜਣ ਦਾ ਕੰਮ ਸਾਡੀ ਸਰਕਾਰ ਕਰਦੀ ਹੈ। ਸਾਥੀਓ, ਇਹ ਨਹੀਂ ਹੈ ਕਿ ਉਹ ਡੰਕੀ ਰੂਟ ਸੇ ਨਾ ਜਾਏ, ਕਿਉਂਕਿ ਉਹ ਆਪਣੇ ਆਪ ਕੋ ਵੀ ਜੋਖਿਮ ਮੇ ਡਾਲਣ ਦਾ ਕੰਮ ਕਰਦਾ ਹੈ, ਪਰਿਵਾਰ ਨੂੰ ਵੀ ਜੋਖਿਮ ਮੇ ਡਾਲਣ ਦਾ ਕੰਮ ਕਰਦਾ ਹੈ। ਸਾਥੀਓ, ਇਸ ਤੇ ਛੁਟਕਾਰਾ ਦਿਲਾਉਣ ਲਈ ਸਾਡੀ ਸਰਕਾਰ ਨੇ ਇਹ ਵਿਦੇਸ਼ ਸਹਿਯੋਗ ਵਿਭਾਗ ਬਣਾ ਕਰਕੇ ਉਹਨਾਂ ਨੂੰ ਬੜੀ ਰਾਹਤ ਦੇਣ ਦਾ ਕੰਮ ਕੀਤਾ ਹੈ। ਸਾਥੀਓ, 11 ਸਾਲਾਂ ਦੇ ਵਿੱਚ ਸਾਡੀ ਸਰਕਾਰ ਨੇ ਹਰਿਆਣਾ ਦੇ ਵਿੱਚ 2 ਲੱਖ ਯੁਵਾਆਂ ਨੂੰ ਹਰਿਆਣਾ ਸਰਕਾਰ ਦੇ ਵਿੱਚ ਨੌਕਰੀ ਦੇਣ ਦਾ ਕੰਮ ਕੀਤਾ ਹੈ। ਮੇਰਾ 1 ਸਾਲ ਹੋਇਆ, 1 ਸਾਲ ਦੇ ਵਿੱਚ ਮੈਨੇ ਹਰਿਆਣਾ ਦੇ ਵਿੱਚ 34,000 ਯੁਵਾਆਂ ਨੂੰ ਹਰਿਆਣਾ ਸਰਕਾਰ ਦੇ ਵਿੱਚ ਨੌਕਰੀ ਦੇਣ ਦਾ ਕੰਮ ਕੀਤਾ ਹੈ। 34,000 ਯੁਵਾਆਂ ਨੂੰ ਇੱਕ ਸਾਲ ਦੇ ਵਿੱਚ। ਮੈਂ ਯਹਾਂ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਵਾਅਦਾ ਕੀਤਾ ਸੀ ਕਿ ਯੁਵਾ ਨੂੰ ਰੋਜ਼ਗਾਰ ਦੇਵਾਂਗੇ, 5 ਸਾਲਾਂ ਦੇ ਵਿੱਚ ਕਿੰਨਾ ਰੋਜ਼ਗਾਰ ਦਿੱਤਾ? ਇਹ ਪੰਜਾਬ ਦਾ ਯੁਵਾ ਜਿਸ ਦੀ ਜਾਣਕਾਰੀ ਲੈਣਾ ਚਾਹੁੰਦਾ ਹੈ। ਬਈ ਤੂੰ ਚੁਟਕਲੇ ਤੋਂ ਨਾ ਮਾਰ, ਚੁਟਕਲਿਆਂ ਮੈਂ ਹੀ ਪੇਟ ਭਰ ਦਿੱਤਾ। ਅਬ ਤੋਂ ਪੰਜਾਬ ਦੇ ਲੋਕੀ ਜਾਗ ਗਏ ਨੇ ਔਰ ਮੈਂ ਆਪ ਨੂੰ ਵਿਸ਼ਵਾਸ ਦਿਲਾਨਾ ਹੈ, ਆਉਣ ਵਾਲਾ ਸਮਾਂ ਅੱਜ ਪੰਜਾਬ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਦਾ ਹੈ। ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਦੇਸ਼ ਦਾ ਨੰਬਰ 1 ਦਾ ਸੂਬਾ ਬਣਾਉਣ ਦਾ ਕੰਮ ਕਰੂਗੀ, ਨੰਬਰ 1 ਦਾ ਸੂਬਾ। ਸਾਥੀਓ, ਆਪ ਲੋਕਾਂ ਨੇ ਹਰ ਦਲ ਨੂੰ ਵੇਖਿਆ। ਮੈਂ ਇੱਕ ਗੱਲ ਆਪਸੇ ਅੱਜ ਕਹਿਣਾ ਚਾਹੁੰਦਾ, ਇੱਕ ਵਾਰੀ ਭਾਰਤੀ ਜਨਤਾ ਪਾਰਟੀ ਕੋ ਵੇਖੋਗੇ ਤਾਂ ਬਾਰ-ਬਾਰ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਪ ਦੀ ਅਪੇਖਸ਼ਾਵਾਂ ਦੇ ਉੱਪਰ ਕੰਮ ਕਰਨ ਦਾ ਕੰਮ ਕਰੂਗੀ। ਔਰ ਆਪਨੇ ਪੜੋਸ ਦੇ ਵਿੱਚ ਹਰਿਆਣਾ ਦੇ ਵਿੱਚ ਦੇਖਿਆ, ਮੈਂ ਤਾਂ 2009 ਦੇ ਵਿੱਚ ਜਦ ਚੁਣਾਵ ਲੜਿਆ ਸੀ, ਸਾਡੇ ਵੀ ਇਹੀ ਹਾਲਾਤ ਸੀ ਹਰਿਆਣਾ ਮੇਂ। ਮੈਂ ਇੱਕ ਦਿਨ ਇੱਕ ਪਿੰਡ ਦੇ ਵਿੱਚ ਗਿਆ ਔਰ ਜਾ ਕਰਕੇ ਮੈਂਨੇ ਗੱਲ ਕੀ ਲੋਕਾਂ ਦੇ ਨਾਲ। ਲੋਕ ਆਂਦੇ ਸੀ ਕਾਫੀ, ਜਬ ਮੈਂ ਜਾਂਦਾ ਗਾਵਾਂ ਦੇ ਵਿੱਚ ਸੁਣਨੇ ਕੇ ਲਈ ਆਂਦੇ ਸੀ। ਆ ਕਰਕੇ ਮੇਰੇ ਕੋ ਬੋਲਦੇ, ਜਬ ਮੈਂ ਬਾਤ ਰੱਖ ਕਰਕੇ।